ਵੈਨ ਹੈ, ਇਹ ਕੈਂਸਰ ਸਕਰੀਨਿੰਗ ਵੈਨ ਹੈ। ਇਹਦੇ ਵਿੱਚ ਇਹਦੇ ਵਿੱਚ ਅਸੀਂ ਤਿੰਨ ਤਰ੍ਹਾਂ ਦੇ ਟੈਸਟ ਕਰ ਰਹੇ ਹਾਂ। ਦੋ ਜਨਾਨਾ ਟੈਸਟ ਹੈ ਤੇ ਇੱਕ ਜਿਹੜੀ ਹੈ ਉਹ ਮੇਲ ਮੇਲ ਦਾ ਟੈਸਟ ਕਰ ਰਹੇ ਹਾਂ। ਜਿਹੜੇ ਜਨਾਨਾ ਟੈਸਟ ਹੈਗੇ ਆ, ਉਹ ਬੱਚੇਦਾਨੀ, ਫੀਮੇਲ ਦੀ ਬੱਚੇਦਾਨੀ ਦੇ ਮੂੰਹ ਮੂੰਹ ਦਾ ਕੈਂਸਰ ਤੇ ਛਾਤੀ ਦਾ ਕੈਂਸਰ, ਦੋ ਤਰ੍ਹਾਂ ਦੇ ਚੈੱਕਅਪ ਹੁੰਦੇ ਆ, ਕਿਉਂਕਿ ਇਹ ਦੋ ਤਰ੍ਹਾਂ ਦੇ ਇਹੋ ਜਿਹੇ ਕੈਂਸਰ ਹੈ, ਜੇ ਪਹਿਲੀ ਤੇ ਦੂਜੀ ਸਟੇਜ 'ਚ ਆਪਾਂ ਫੜ ਲਈਏ ਇਹਨੂੰ ਤੇ ਉਹਦਾ ਇਲਾਜ ਹੰਡਰਡ ਪਰਸੈਂਟ ਪੋਸੀਬਲ ਹੈ। ਪਰ ਜੇ ਪ- ਅ, ਆਪਾਂ ਦੇਖਿਆ ਗਿਆ ਕਿ ਮੋਸਟਲੀ ਪੇਸ਼ੈਂਟ ਤੀਜੀ ਜਾਂ ਚੌਥੀ ਸਟੇਜ 'ਚ ਆਉਂਦੇ ਆ, ਉਸ ਲਈ ਇਲਾਜ ਕਰਾਉਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਹੈ। ਇਸ ਲਈ ਸਾ- ਮੇਰੇ ਵੱਲੋਂ, ਸਾਡੇ ਟੀਮ ਵੱਲੋਂ ਇਹੀ ਐਡਵਾਈਜ਼ ਹੈ, ਜੇ ਕਿਸੇ ਨੂੰ ਬੱਚੇਦਾਨੀ ਦੇ ਕੈਂਸਰ ਤੋਂ ਬਚਾਅ ਲਈ ਚਾਲੀ ਸਾਲ ਤੋਂ ਬਾਅਦ ਹਰ ਮਹੀਨੇ, ਛੇ ਮਹੀਨੇ ਜਾਂ ਸਾਲ ਦੇ ਵਿੱਚ ਆਪਣਾ ਇੱਕ ਪੈਪ ਸਮੀਅਰ ਹੁੰਦਾ, ਇੱਕ ਬ- ਮੂੰਹ ਬੱਚੇਦਾਨੀ ਮੂੰਹ ਤੋਂ ਇੱਕ ਛੋਟਾ ਜਿਹਾ ਸਮੀਅਰ ਲੈਂਦੇ ਹਾਂ ਅਸੀਂ, ਉਹ ਜੇ ਉਹ ਆਪਣੇ ਲੈਵਲ ਤੇ ਹੀ ਕਰਾ ਲੈਣ, ਹਰ ਸਾਲ ਬਾਅਦ ਹੀ ਕਰਾ ਲੈਣ, ਜੋ ਨੈਗੇਟਿਵ ਆਉਂਦਾ ਤੇ ਕੋਈ ਪ੍ਰੋਬਲਮ ਨਹੀਂ ਆਉਂਦੀ। ਔਰ ਜੇ ਕਿਸੇ ਦੀ ਕੋਈ ਪ੍ਰੋਬਲਮ ਆਉਂਦੀ ਵੀ ਹੈ, ਇਨੀਸ਼ੀਅਲ ਸਟੇਜ ਹੁੰਦੀ ਹੈ, ਇਨੀਸ਼ੀਅਲ ਸਟੇਜ 'ਚ ਆਪਰੇਸ਼ਨ ਕਰਕੇ ਉਹ ਪੂਰਾ ਹੰਡਰਡ ਪਰਸੈਂਟ ਕਿਉਰ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਬੱਚੇ ਜੇ ਦੂਜਾ ਹੁੰਦਾ ਛਾਤੀ ਦਾ ਕੈਂਸਰ ਜਿਹੜੀ ਹੁੰਦਾ, ਜਾਂ ਛਾਤੀ ਦੇ ਕੈਂਸਰ ਲਈ ਵੀ ਆਪਾਂ ਜੇ ਇਨੀਸ਼ੀਅਲ ਸਟੇਜ ਕੋਈ ਗਿਲਟੀ ਦਿਖਦੀ ਹੈ ਚਾਲੀ ਸਾਲ ਤੋਂ ਉੱਪਰ ਕਿਸੇ ਲੇਡੀ ਨੂੰ ਜਾਂ ਫੀਲ ਹੁੰਦੀ ਹੈ ਜਾਂ ਕੁਛ ਹੈ, ਇਮੀਡੀਏਟਲੀ ਸਰਜਨ ਕੋਲ ਚਲੇ ਜਾਵੇ। ਜੇ ਉਹਦਾ ਆਪਰੇਸ਼ਨ ਪਹਿਲੀ ਜਾਂ ਦੂਜੀ ਸਟੇਜ 'ਚ ਹੋ ਜੇ ਤੇ ਉਹਦਾ ਬਚਾਅ ਹੰਡਰਡ ਪਰਸੈਂਟ ਉਹ ਕਿਉਰ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਜਿਹੜਾ ਮੇਲ ਦੇ ਵਿੱਚ ਆਪਾਂ ਗਦੂਦਾਂ ਦੇ ਕੈਂਸਰ ਦੀ ਆਪਾਂ ਟੈਸਟ ਕਰ ਰਹੇ ਹਾਂ, ਉਹ ਵੀ ਆਪਾਂ ਇੱਕ ਪ੍ਰੋਸਟੇਟ ਪੀਐਸਏ ਐਂਟੀਜਨ ਕਹਿੰਦੇ ਆ ਉਹਨੂੰ, ਉਹ ਬਲੱਡ ਦਾ ਟੈਸਟ ਹੈ ਜੀ। ਜੋ ਆਪਾਂ ਕਰ- ਸ਼ੁਰੂ ਦੇ ਆਪਾਂ ਸ਼ੁਰੂ 'ਚ ਹੀ ਫੜ ਲਈਏ, ਲੈਵਲ ਦੇ ਥੋੜ੍ਹੇ ਜਿਹੇ ਵਧੇ ਹੋਣ ਉਸ ਲਈ ਫੜ ਲਈਏ, ਤੇ ਉਹਦੀ ਟ੍ਰੀਟਮੈਂਟ ਵੀ ਹੰਡਰਡ ਪਰਸੈਂਟ ਪੋਸੀਬਲ ਹੈ। ਉਹਦੇ ਲਈ ਆਪਾਂ ਸਾਰੇ ਕੈਂਸਰ ਸਕਰੀਨਿੰਗ ਕੈਂਪ ਲਗਾ ਰਹੇ ਹਾਂ।
ਕੈਂਸਰ ਪੈਦਾ ਕਿਵੇਂ ਹੁੰਦਾ? ਜਿਵੇਂ ਕਈ ਵਾਰ ਕਹਿੰਦੇ
ਦੇਖੋ, ਇਹ ਤਾਂ ਜੇ ਕਾਰਨ ਪਤਾ ਹੁੰਦੇ ਤੇ ਆਪਾਂ ਪ੍ਰੀਵੈਂਸ਼ਨ ਲਈ ਜਾਂਦੇ ਹੀ ਨਾ। ਠੀਕ ਹੈ ਕਿ ਹੁਣ ਇਨੀਸ਼ੀਅਲ ਫੜਨ ਲਈ ਨਹੀਂ ਜਾਂਦੇ। ਕਈ ਕਹਿੰਦੇ ਆ ਕਿ ਅ, ਖਾਣਾ ਜਿਹੜਾ ਹੈਗਾ ਸਾਫ ਸੁਥਰਾ ਖਾਓ, ਸਿਹਤ ਅ, ਸੈਰ ਕਰੋ, ਸਿਹਤ ਚੰਗੀ ਰੱਖੋ, ਆਪਣੀ ਜਿਹੜੀ ਫਿਜ਼ੀਕ ਆ ਚੰਗੀ ਰੱਖੋ। ਇਹ ਹਲੇ ਹੰਡਰਡ ਪਰਸੈਂਟ ਰੀਜ਼ਨਸ ਹਾਲੇ ਕਿਤੋਂ ਵੀ ਫਾਈਂਡ ਆਊਟ ਨਹੀਂ ਹੋਏ।
ਠੀਕ ਹੈ।
ਤਾਂ ਹੀ ਆਪਾਂ ਕੈਂਸਰ ਨੂੰ ਪਹਿਲੀ ਜਾਂ ਦੂਜੀ ਸਟੇਜ 'ਚ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ।
ਠੀਕ ਹੈ।
ਜਦੋਂ ਵੀ ਕੈਂਸਰ ਦਾ ਰੀਜ਼ਨ ਪਤਾ ਚੱਲਿਆ, ਆਪਾਂ ਉਹਦੇ ਵੱਲ ਜ਼ਿਆਦਾ ਚੱਲਾਂਗੇ, ਕਿਉਂਕਿ ਅ, ਹੁਣ ਇਸ ਵਕਤ ਆਪਾਂ ਫੜ ਰਹੇ ਹਾਂ ਕਿ ਇਨੀਸ਼ੀਅਲ ਸਟੇਜ 'ਚ ਫੜੀ ਜਾਵੇ।
ਹਾਲੇ ਤੱਕ ਮਲਟੀਪਲ ਕਾਜ਼ਿਜ਼ ਹੈ, ਕੋਈ ਕਾਜ਼ ਇੱਕ ਨਹੀਂ ਹੈਗਾ ਜਿਹਦੇ ਕਾਰਨ ਆਪਾਂ ਉਹਦੇ ਵੱਲ ਆਪਾਂ ਜਾ ਕੇ ਉਹਨੂੰ ਪਰਹੇਜ਼ ਉਹਦਾ ਕਰ ਸਕੀਏ।
ਤੇ ਪੇਸ਼ੈਂਟ ਕੋਈ ਦਵਾਈ ਲੈਂਦਾ ਤਾਂ ਕਿੰਨੇ ਟਾਈਮ 'ਚ ਠੀਕ ਹੋ ਸਕਦਾ?
ਦੇਖੋ ਜੀ, ਡਿਪੈਂਡ ਕਰਦਾ ਕਿ ਟ੍ਰੀਟਮੈਂਟ ਤੇ, ਸਟੇਜ ਤੇ। ਜਿਹੜੀ ਪਹਿਲੀ ਤੇ ਦੂਜੀ ਸਟੇਜ ਹੈ, ਪਹਿਲੀ ਤੇ ਦੂਜੀ ਸਟੇਜ ਦੇ ਵਿੱਚ ਅ, ਜੇ ਪੇਸ਼ੈਂਟ ਆ ਜਾਂਦਾ ਹੈ, ਜਿਵੇਂ ਮੰਨ ਲਓ ਬੱਚੇਦਾਨੀ ਦਾ ਕੈਂਸਰ ਹੈ, ਫਿਰ ਤਾਂ ਆਪਰੇਸ਼ਨ ਤੋਂ ਬਾਅਦ ਉਹਦੀ ਕੀਮੋ ਲੱਗਦੀ ਹੈ। ਇੱਕ ਪੈਟ ਸਕੈਨ ਕਰਕੇ ਦੇਖਦੇ ਹਾਂ, ਜੇ ਕੋਈ ਸੈਕੰਡਰੀ ਕਿਤੇ ਨਹੀਂ ਹੈਗੀ, ਪਹਿਲੀ ਜਾਂ ਦੂਜੀ ਸਟੇਜ ਦੀ ਹੈ, ਤਾਂ ਉਹ ਜਲਦੀ ਹੀ ਠੀਕ ਹੋ ਜਾਂਦਾ ਹੈ। ਹਾਂਜੀ, ਧੰਨਵਾਦ।
ਸਰ, ਡਾਕਟਰ ਸਾਹਿਬ, ਸਿੰਪਟਮ ਕੀ ਕੀ ਹੁੰਦੇ?
ਦੇਖੋ, ਬੱਚ- ਪਹਿਲਾਂ ਤਾਂ ਛਾਤੀ ਦੇ ਕੈਂਸਰ 'ਚ ਆ ਜਾਂਦੇ ਆ ਜੀ। ਉਹਦੇ ਲਈ ਤਾਂ ਜੇ ਛਾਤੀ ਦੇ ਵਿੱਚ ਕੋਈ ਵੀ ਗਿਲਟੀ ਫੀਲ ਹੋਵੇ, ਕਈ ਵਾਰ ਛਾਲਾ ਬਣ ਜਾਂਦਾ, ਛਾਲਾ ਠੀਕ ਨਹੀਂ ਹੁੰਦਾ, ਗਿਲਟੀ ਹੁੰਦੀ ਹੈ, ਗਿਲਟੀ ਹੌਲੀ ਹੌਲੀ ਵੱਡੀ ਹੁੰਦੀ ਜਾਂਦੀ ਹੈ, ਇੱਕ ਛਾਤੀ ਤੋਂ ਦੂਜੀ ਛਾਤੀ ਚਲੀ ਗਈ ਹੈ ਜਾਂ ਕੁਛ, ਉਹ ਇਹ ਤਾਂ ਛਾਤੀ ਦੇ ਕੈਂਸਰ ਦੇ ਲੱਛਣ ਹੈ। ਉਹਦੇ ਨਾਲ ਬ- ਇੱਕ ਬ- ਬ- ਅੰਗਰੇਜ਼ੀ 'ਚ ਕਹਿੰਦੇ ਆ ਬ੍ਰੈਸਟ ਸੈਲਫ ਐਗਜ਼ਾਮੀਨੇਸ਼ਨ। ਲੇਡੀਜ਼ ਆਪਣੇ ਲੈਵਲ ਤੇ ਆਪ ਹੀ ਆਪਣੀ ਚੈੱਕ ਕਰ ਸਕਦੀਆਂ, ਜੋ ਗਿਲਟੀ ਹੋਵੇ ਤਾਂ ਫੀਮੇਲ ਸਰਜਨ ਕੋਲ ਜਾ ਸਕਦੀਆਂ। ਦੂਜੇ ਪਾਸੇ ਆ ਜਾਂਦਾ ਬੱਚੇਦਾਨੀ ਦੇ ਮੂੰਹ ਦਾ ਕੈਂਸਰ। ਬੱਚੇਦਾਨੀ ਦੇ ਜਿਵੇਂ ਨਾਰਮਲ ਮੈਂਸਿਸ ਆਉਂਦੀ ਆ, ਉਹਦੇ ਵਿੱਚ ਮੈਂਸਿਸ ਜ਼ਿਆਦਾ ਆ ਗਈਆਂ ਜਾਂ ਮੈਂਸਿਸ ਦੇ ਵਿੱਚ ਖੂਨ ਆਉਣਾ ਜਾਂ ਕੋਈ ਮਾਸ ਜਾਂ ਫੀਲ ਹੋਣਾ, ਇਹ ਜਿਹੜੇ ਤਕਲੀਫਾਂ ਹੈਗੀਆਂ, ਜੇ ਦਿਖਣ ਫੀਲ ਹੋਵੇ, ਜਾਂ ਕਈ ਵਾਰ ਕੀ ਹੁੰਦਾ, ਪੰਤਾਲੀ ਜਾਂ ਛਿਆਲੀ ਸਾਲ ਤੋਂ ਬਾਅਦ ਲੇਡੀਜ਼ ਦੀ ਮਾਹਵਾਰੀ ਖਤਮ ਹੋ ਜਾਂਦੀ ਹੈ, ਜੇ ਉਸ ਤੋਂ ਬਾਅਦ ਦੁਬਾਰਾ ਫਿਰ ਖੂਨ ਆਉਣਾ ਸ਼ੁਰੂ ਹੋ ਜਾਵੇ ਲੇਡੀਜ਼ ਦੇ, ਤੇ ਉਹਨੂੰ ਲੱਛਣ ਸਭ ਤੋਂ ਸੀਰੀਅਸ ਉਹਨੂੰ ਮੰਨਿਆ ਜਾਂਦਾ ਹੈ। ਇਮੀਡੀਏਟਲੀ ਸਰਜਨ ਕੋਲ ਜਾਣ, ਉੱਥੇ ਟੈਸਟ ਕਰਾਉਣ ਜਾਂ ਉਹਦੇ ਅਕੋਰਡਿੰਗਲੀ ਉਹਦਾ ਇਲਾਜ ਕਰਾਉਣ। ਧੰਨਵਾਦ।
ਨਮਸਕਾਰ ਮੈਡਮ।
ਹਾਂਜੀ।
ਥੋੜਾ ਉੱਚੀ ਬੋਲਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਡਮ, ਕਿਸ ਤਰ੍ਹਾਂ ਜੋ ਗੈਨੀ ਦੇ ਤੁਸੀਂ ਲੇਡੀਜ਼ ਨੂੰ ਦੇਖਦੇ ਰਹਿੰਦੇ ਹੋ, ਕਿਸ ਤਰ੍ਹਾਂ ਦੇ ਕੇਸ ਆਉਂਦੇ ਰਹਿੰਦੇ ਆ ਕੈਂਸਰ ਦੇ?
ठीक है, एंड इधर मोस्टली इंडिया में, मोस्ट डेवलपिंग कंट्रीज में मोस्टली सर्वाइकल कैंसर ज़्यादा होती है इधर, तो इस चीज़ के लिए we are screening for cervical cancer, most commonly seen in post menopausal women. तो we are taking the cervical pap smear for all the patient for cancer screening, and it is recommended from the age of twenty-one years above.
Symptoms क्या होते हैं?
Symptoms, usually the patients can come with the postmenopausal bleeding, postcoital bleeding.
Post coital बता देते हैं हिंदी में क्या कह सकते हैं उसको, पोस्ट मीनोपॉजल?
अ, पो- महीना ख़त्म होने के बाद, उसको एक साल होने के बाद उसको हम बोलते हैं कि मेनोपॉज अटेन हो चुकी है। तो अगर पेशेंट को आएगी कि एक साल के बाद मेरे को महीना बंद हो गया, फिर अभी दोबारा ब्लीडिंग आई है, उसको हम बोलते हैं कि पोस्ट मेनोपॉजल ब्लीडिंग।
ਠੀਕ ਹੈ।
ਖੂਨ ਗਾੜਾ ਗੂੜਾ ਨਾ ਹੋਵੇ, ਆਪਾਂ ਨੂੰ ਇਹ ਚੀਜ਼ਾਂ ਥੋੜ੍ਹੀਆਂ ਮੋਨੀਟਰ ਕਰਨੀਆਂ।
ਅ, ਸਰ ਨਮਸਕਾਰ ਜੀ।
ਨਮਸਕਾਰ।
ਸਰ, ਕਿਹੜੀ ਲੈਬ ਹੈ ਜੀ ਆਪਣੀ?
ਆਪਣੀ ਨਾਭਾ ਲੈਬ, ਨਾਭਾ।
ਨਾਭਾ ਲੈਬ।
ਨਾਭਾ।
ਨਾਭਾ। ਕੀ ਨਾਮ ਹੈ ਸਰ ਆਪਣਾ?
ਸੰਦੀਪ ਕੁਮਾਰ ਜੀ।
ਠੀਕ ਹੈ ਸਰ, ਉਰੇ ਅੱਜ ਰੋਡ ਅਗਰਸੈਨ ਪਾਰਕ ਕੈਂਪ ਲਗਾਇਆ ਹੋਇਆ।
ਇੱਧਰ ਸਾਨੂੰ ਸੇਵਾ ਮਿਲੀ ਹੈ ਜੀ ਅੱਜ ਗਲਾਈਕੋਮੀਟਰ ਦੇ ਨਾਲ ਸ਼ੂਗਰ ਟੈਸਟ, ਬੀਪੀ ਔਰ ਈਸੀਜੀ।
ਠੀਕ ਹੈ ਜੀ। ਜੀ ਸੀ।
ਬਾਕੀ ਅਗਰ ਕੋਈ ਫਰਦਰ ਇਨਵੈਸਟੀਗੇਸ਼ਨ ਹੈਗੀ ਤਾਂ ਅਸੀਂ ਆਪਣੀ ਲੈਬ ਤੇ ਜਾ ਕੇ ਡਨ ਕਰਦੇ ਹਾਂ।
ਠੀਕ ਹੈ। ਕਿੰਨੇ ਕੁ ਪੇਸ਼ੈਂਟ ਆ ਜੀ? ਸੌ?
ਅਪਰੋਕਸੀਮੇਟ ਹਾਂ, ਹੋ ਗਏ ਸੱਤਰ ਅੱਸੀ ਦੇ ਕਰੀਬ।
ਸੱਤਰ ਅੱਸੀ ਪੇਸ਼ੈਂਟ। ਕਿਵੇਂ ਲੱਗਿਆ ਸਰ, ਕੀ ਆਇਆ ਮਤਲਬ ਰਿਪੋਰਟ 'ਚ?
ਰਿਪੋਰਟ ਥੋੜ੍ਹੀ ਜਿਹੀ ਉੱਪਰ ਨੀਚੇ ਆਈ ਹੈ, ਬਟ ਦੇਖਦੇ ਹਾਂ ਡਾਕਟਰ ਸਾਹਿਬ ਨੂੰ ਮਿਲ ਕੇ ਫਿਰ।
ਠੀਕ ਹੈ, ਠੀਕ ਹੈ। ਹਾਂਜੀ, ਤੁਸੀਂ ਵੀ ਕਰਾ ਰਹੇ ਹੋ? ਅੱਛਾ, ਮਤਲਬ ਭਾਜੀ ਦੇ ਕਰਾਇਆ ਚੈੱਕ। ਠੀਕ ਹੈ।
ਇਹ ਸਾਡੇ ਮੈਂਬਰ ਨਾਲ ਜੈਜੀ ਨਾਭੇ ਤੋਂ ਤੇ ਹਰਦੀਪ ਗੁਰਦਿੱਤਪੁਰੇ ਤੋਂ।
ਠੀਕ ਹੈ, ਠੀਕ ਹੈ ਜੀ। ਗਲਤ, ਮਤਲਬ ਟੀਮ ਮੈਂਬਰ ਨੇ ਤੁਹਾਡੇ।
ਟੀਮ ਮੈਂਬਰ ਸਾਡੇ, ਇਹਨਾਂ ਨੇ ਸੇਵਾ ਨਿਭਾਈ ਹੈ ਸਾਰੀ।
ਠੀਕ ਹੈ ਜੀ, ਠੀਕ ਹੈ। ਹਾਂ ਡਾਕਟਰ ਸਾਹਿਬ ਨਮਸਕਾਰ ਜੀ। ਸਰ, ਆਪਣਾ ਕਿੱਥੇ ਹੈ ਉਰੇ ਇਹ ਕਲੀਨਿਕ?
ਸਰ, ਮੇਰਾ ਅ, ਬਲਿਆਲ ਰੋਡ, ਭਵਾਨੀਗੜ੍ਹ।
ਬਲਿਆਰ ਰੋਡ, ਭਵਾਨੀ। ਠੀਕ ਹੈ ਜੀ। ਕਿਸ ਤਰ੍ਹਾਂ ਦੀ ਦੰਦਾਂ ਦੀ ਪ੍ਰੋਬਲਮ ਆਉਂਦੀ ਆਮ ਲੋਕਾਂ ਨੂੰ, ਜਿਹੜੇ ਆਮ ਬੱਚੇ ਜਾਂ ਆਮ ਪੇਸ਼ੈਂਟ?
ਲੋਕਾਂ ਦੇ ਵਿੱਚ ਸਰ ਅਵੇਅਰਨੈਸ ਨਹੀਂ ਹੈ। ਅਸੀਂ ਹਰ ਪੇਸ਼ੈਂਟ ਨੂੰ ਕਹਿੰਦੇ ਹਾਂ ਕਿ ਐਵਰੀ ਸਿਕਸ ਮੰਥਸ ਤੋਂ ਬਾਅਦ ਤੁਸੀਂ ਡੈਂਟਲ ਰੂਟੀਨ, ਡੈਂਟਲ ਚੈੱਕਅਪ ਕਰਵਾਉਣਾ ਚਾਹੀਦਾ ਹੈ, ਜਿਸ ਦੇ ਵਿੱਚ ਮਤਲਬ ਆਪਾਂ ਨੂੰ ਹਰ ਤਰ੍ਹਾਂ ਦੀ ਸਕੇਲਿੰਗ ਜਾਂ ਮਤਲਬ ਟੀਥ ਕਲੀਨ ਸਭ ਕੁਛ ਕਰਵਾਉਣਾ ਪਏਗਾ, ਮਗਰ ਅਵੇਅਰਨੈਸ ਬਹੁਤ ਘੱਟ ਹੈ ਲੋਕਾਂ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਹਰ ਦੋ ਦੋ ਮਹੀਨੇ ਬਾਅਦ ਕੈਂਪਸ ਲਗਾਉਂਦਾ, ਅਵੇਅਰ ਕਰਦਾ ਹਰ ਇੱਕ ਬੰਦੇ ਨੂੰ ਕਿ ਤੁਸੀਂ ਆ ਕੇ ਕਰਵਾਓ, ਅਤੇ ਉਸ ਦੇ ਵਿੱਚ ਲੋਕਾਂ ਦੇ ਵਿੱਚ ਅਵੇਅਰਨੈਸ ਆਮ ਕਹਿਣ ਦੇ ਬਾਵਜੂਦ ਵੀ ਨਹੀਂ ਆਉਂਦੀ ਹੈ।
ਠੀਕ ਠੀਕ ਹੈ ਜੀ। ਠੀਕ ਹੈ। ਕਿਉਂਕਿ ਆਮ ਜਿਹੜੀ ਪ੍ਰੋਬਲਮ ਆਉਂਦੀ ਹੈ, ਜਾਂ ਤਾਂ ਜਾੜਾਂ 'ਚ ਕੀੜਾ ਲੱਗ ਗਿਆ ਜਾਂ ਸਮੈਲ ਆਉਣੀ, ਉਹ ਜ਼ਿਆਦਾ ਪ੍ਰੋਬਲਮ ਆਉਂਦੀ ਉਹਨਾਂ ਦਾ ਕੀ ਮਤਲਬ ਕੋਈ ਦਵਾਈ ਮੈਡੀਸਨ?
ਜੀ। ਰਾਤ ਨੂੰ ਸਰ ਮੇਰੇ ਹਿਸਾਬ ਨਾਲ ਦੋ ਵਾਰ ਤੁਸੀਂ ਸੁਬਾਹ ਔਰ ਰਾਤ ਨੂੰ ਸੌਣ ਤੋਂ ਪਹਿਲਾਂ ਬਰੱਸ਼ ਕਰਨਾ ਚਾਹੀਦਾ, ਕਿ ਉਹਦੇ ਨਾਲ ਆਪਣੇ teeth and neat and clean ਰਹਿਣ, ਕਿ ਤੁਹਾਨੂੰ ਕੋਈ ਡੈਂਟਿਸਟ ਦੀ ਲੋੜ ਘੱਟ ਪਵੇ।
ਠੀਕ ਹੈ। ਠੀਕ।